ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਾਂਗੇ ਵਾਕ ਜਿਹੜੇ ਕਿ ਤੁਸੀਂ ਫਾਰਮੇਸੀ ਦੇ ਵਿੱਚ ਜਾ ਕੇ ਯੂਜ਼ ਕਰ ਸਕਦੇ ਹੋ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਵੇਗੀ। ਜੇਕਰ ਵੀਡੀਓ ਪਸੰਦ ਆਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ। ਆਜੋ ਜੀ, ਕਰ ਲੈਂਦੇ ਹਾਂ ਅੱਜ ਦੀ ਵੀਡੀਓ ਸਟਾਰਟ। ਤੇ ਇੱਕ ਹਾਈਪ ਵਾਲਾ ਬਟਨ ਆ, ਤਾਂ ਉਸ ਨੂੰ ਵੀ ਜ਼ਰੂਰ ਕਲਿੱਕ ਕਰਨਾ। Buongiorno, buongiorno ਭਾਵ good morning. Salve, mi dica. Good morning, ਮੈਨੂੰ ਦੱਸੋ। Ho mal di testa da due giorni. Ho mal di testa da due giorni. ਮੈਨੂੰ ਦੋ ਦਿਨਾਂ ਤੋਂ ਸਿਰ ਦਰਦ ਹੈ। Avete qualcosa per il mal di testa? ਤੁਹਾਡੇ ਕੋਲ ਕੁਝ ਹੈਗਾ ਏ ਸਿਰ ਦਰਦ ਵਾਸਤੇ? Avete qualcosa per il mal di testa? Sì, abbiamo diversi farmaci per questo problema. ਜੀ ਹਾਂ, ਸਾਡੇ ਕੋਲ ਇਸ ਸਮੱਸਿਆ ਲਈ ਵੱਖ-ਵੱਖ ਦਵਾਈਆਂ ਹਨ। Diversi ਦਾ ਮਤਲਬ ਹੁੰਦਾ ਵੱਖ-ਵੱਖ, farmaci ਹੁੰਦੀਆਂ ਦਵਾਈਆਂ। Quale farmaco preferisci? Quale farmaco preferisci? ਤੁਸੀਂ ਕਿਹੜੀ ਦਵਾਈ ਪਸੰਦ ਕਰੋਗੇ ਜਾਂ ਕਿਹੜੀ ਲੈਣਾ ਚਾਹੋਗੇ? Abbiamo come l'ibuprofene o il paracetamolo. ਸਾਡੇ ਕੋਲ ਇਬੂਪ੍ਰੋਫੀਨੇ ਆ ਤੇ ਇੱਕ ਪੈਰਾਸੀਟਾਮੋਲ ਆ। ਤੇ ਤੁਹਾਨੂੰ ਅਗਲਾ ਪੁੱਛ ਸਕਦਾ ਕਿ ਤੁਸੀਂ ਹੋਰ ਕਿਹੜੀ ਇਹਨਾਂ ਦੇ ਵਿੱਚੋਂ ਲੈਣੀ ਚਾਹੋਗੇ। Quale vorresti prendere? Quale vorresti prendere? ਤੁਸੀਂ ਕਿਹੜਾ ਲੈਣਾ ਚਾਹੋਗੇ? ਕਹਿਣ ਦਾ ਭਾਵ ਇਹਨਾਂ ਦੋਨਾਂ ਦੇ ਵਿੱਚੋਂ ਤੁਸੀਂ ਕਿਹੜਾ ਮਤਲਬ ਦਵਾਈ ਲੈਣੀ ਆ, ਲੈਣਾ ਚਾਹੁੰਦੇ ਹੋ। Vorrei prendere il paracetamolo. ਜੇ ਤੁਸੀਂ ਪੈਰਾਸੀਟਾਮੋਲ ਲੈਣਾ ਚਾਹੁੰਦੇ ਹੋ ਤਾਂ ਕਹਿ ਸਕਦੇ ਹੋ ਕਿ ਮੈਂ ਪੈਰਾਸੀਟਾਮੋਲੋ ਲੈਣੀ ਚਾਹਾਂਗਾ। Hai bisogno di un dosaggio specifico? Dosaggio specifico ਦਾ ਮਤਲਬ ਹੁੰਦਾ ਕਿ ਕਿੰਨੀ ਡੋਜ਼ ਲੈਣੀ ਆ। ਕਹਿਣ ਦਾ ਭਾਵ ਹੈ ਕਿ ਤੁਹਾਨੂੰ ਅਗਲਾ ਪੁੱਛ ਸਕਦਾ ਹੈ ਕਿ ਕੋਈ ਵਿਸ਼ੇਸ਼ ਮਾਤਰਾ ਦੀ ਜ਼ਰੂਰਤ ਹੈਗੀ ਆ ਜਾਂ ਲੋੜ ਹੈਗੀ ਆ, ਜਿਵੇਂ ਪੰਜ ਸੌ ਜਾਂ ਸੌ ਮਿਲੀਗ੍ਰਾਮ। Sì, mi serve da dosaggio cinquecento milligrammi. ਹਾਂ, ਮੈਨੂੰ ਪੰਜ ਸੌ ਐਮ ਜੀ ਦਾ ਡੋਜ਼ ਚਾਹੀਦਾ ਆ। Ho bisogno ਵੀ ਬੋਲਿਆ ਜਾ ਸਕਦਾ, mi serve ਵੀ ਕਿਹਾ ਜਾ ਸਕਦਾ ਹੈ। Questo dosaggio va bene per il dolore forte? ਕੀ ਇਹ ਤੇਜ਼ ਸਿਰ ਦਰਦ ਦੇ ਲਈ ਡੋਜ਼ ਆ ਜਿਹੜੀ ਉਹ ਉਹਦੀ ਮਾਤਰਾ ਠੀਕ ਹੈ? ਤੁਸੀਂ ਇਹ ਵੀ ਸਵਾਲ ਪੁੱਛ ਸਕਦੇ ਹੋ। ਜਵਾਬ ਮਿਲ ਸਕਦਾ ਹੈ sì, certo, è efficace per il mal di testa. ਇਹ ਇਫੈਕਟਿਵ ਆ ਸਿਰ ਦਰਦ ਦੇ ਲਈ, ਬਿਲਕੁਲ ਪ੍ਰਭਾਵਸ਼ਾਲੀ ਆ ਸਿਰ ਦਰਦ ਦੇ ਲਈ ਪੰਜ ਸੌ ਐਮ ਜੀ ਦੀ ਜਿਹੜੀ ਡੋਜ਼ ਆ।
Se hai un problema della emicrania, dovresti andare dal tuo medico. ਜੇ ਤੁਹਾਨੂੰ ਮਾਈਗ੍ਰੇਨ ਦੀ ਸਮੱਸਿਆ ਹੈ ਤਾਂ ਤੁਹਾਨੂੰ ਡਾਕਟਰ ਦੇ ਕੋਲ ਜਾਣਾ ਚਾਹੀਦਾ, ਆਪਣੇ ਡਾਕਟਰ ਦੇ ਕੋਲ। Allora, mi dica, hai bisogno un pacchetto da dieci o da venti compresse? ਤੇ ਹੁਣ ਮੈਨੂੰ ਦੱਸੋ, ਤੁਹਾਨੂੰ ਦਸ ਜਾਂ ਵੀਹ ਗੋਲੀਆਂ ਦੇ ਪੈਕ ਦੀ ਜ਼ਰੂਰਤ ਹੈ, ਭਾਵ ਤੁਸੀਂ ਕਿਹੜਾ ਪੈਕੇਜ ਯਾਨੀ ਕਿ pacchetto ਲੈਣਾ ਚਾਹੋਗੇ? Ah, mi dia un pacchetto da venti compresse. ਤੇ ਮੈਨੂੰ ਦਵੋ ਇੱਕ ਪੈਕੇਟ ਵੀਹ ਗੋਲੀਆਂ ਦਾ। Compresse ਦਾ ਮਤਲਬ ਹੁੰਦਾ ਗੋਲੀਆਂ। Va bene, ti prendo subito. Ti serve qualcos'altro? ਅਗਲਾ ਤੁਹਾਨੂੰ ਕਹਿ ਸਕਦਾ ਕਿ ਹਾਂ, ਠੀਕ ਹੈ, ਮੈਂ ਤੇਰੇ ਵਾਸਤੇ ਲੈ ਕੇ ਆਉਂਦੀ ਹਾਂ, ਕੁਝ ਹੋਰ ਚਾਹੀਦਾ ਤੁਹਾਨੂੰ? Sì, ਜੇ ਤੁਹਾਨੂੰ ਕੁਝ ਚਾਹੀਦਾ ਤਾਂ ਤੁਸੀਂ sì ਕਹਿ ਸਕਦੇ ਹੋ। Vorrei comprare una crema solare. ਹਾਂ, ਮੈਂ ਸਨਸਕਰੀਨ ਖਰੀਦਣਾ ਚਾਹਾਂਗਾ। Ok, abbiamo diverse creme solari. Preferisci una crema con alta protezione o una protezione media? ਸਾਡੇ ਕੋਲ ਬਹੁਤ ਸਾਰੀਆਂ ਸਨਸਕਰੀਨ ਨੇ, ਕਿਹੜੀ ਲੈਣਾ ਚਾਹੋਗੇ ਤੁਸੀਂ, ਦਰਮਿਆਨੀ ਸੁਰੱਖਿਆ ਵਾਲੀ ਜਾਂ ਆਲਤੇ ਵਾਲੀ, ਯਾਨੀ ਕਿ ਉੱਚ ਸੁਰੱਖਿਆ ਵਾਲੀ? Della protezione alta, per favore. ਕਿਰਪਾ ਕਰਕੇ ਉੱਚ ਸੁਰੱਖਿਆ, ਭਾਵ ਨੰਬਰ ਵੱਡਾ ਚਾਹੀਦਾ। Ottima scelta, abbiamo una crema solare con protezione cinquanta più. Ti prendo quella. ਬਹੁਤ ਵਧੀਆ ਚੋਣ ਹੈ, ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂਗਾ। Va bene, grazie, molto gentile. ਤੁਹਾਡਾ ਧੰਨਵਾਦ। Mi scusi, ho dimenticato, ho bisogno anche una altra cosa. ਮਾਫ ਕਰਨਾ, ਮੈਂ ਭੁੱਲ ਗਿਆ, ਮੈਨੂੰ ਹੋਰ ਵੀ ਕੁਝ ਚਾਹੀਦਾ। Mia mamma ha il prurito e la tosse secca. ਮੇਰੀ ਮੰਮਾ ਨੂੰ ਖੁਜਲੀ ਹੈ, prurito ਦਾ ਮਤਲਬ ਹੁੰਦਾ ਖੁਜਲੀ, ਤੇ ਸੁੱਕੀ ਖੰਘ ਹੈ। ਇਸ ਦੇ ਸੰਬੰਧ ਦੇ ਵਿੱਚ ਜੇਕਰ ਤੁਸੀਂ ਗੱਲ ਕਰਨਾ ਚਾਹੁੰਦੇ ਹੋ ਅੱਗੇ ਤਾਂ ਕਰ ਸਕਦੇ ਹੋ। ਤੇ ਉਹ ਅਗਲਾ ਕਹਿ ਸਕਦਾ ਹੈ, Per il prurito ci sono creme, per la tosse ci sono sciroppi. ਕਿ ਖੰਘ ਦੇ ਵਾਸਤੇ ਮਤਲਬ ਦਵਾਈ ਹੈ ਤੇ ਖੁਜਲੀ ਦੇ ਵਾਸਤੇ ਕਰੀਮਾਂ ਹਨ। Mi dia una crema lenitiva e un sciroppo senza zucchero perché mia mamma è diabetica. ਮੈਨੂੰ ਇੱਕ ਮੈਨੂੰ ਇੱਕ ਖੁਜਲੀ ਸ਼ਾਂਤ ਕਰਨ ਵਾਲੀ ਕਰੀਮ ਤੇ ਚੀਨੀ ਤੋਂ ਬਿਨਾਂ ਦਵਾਈ ਦਿਓ ਪੀਣੇ ਵਾਲੀ। Va bene, ti do tra poco. ਮੈਂ ਤੁਹਾਨੂੰ ਦਿੰਦੀ ਹਾਂ, ਠੀਕ ਆ, ਮੈਂ ਥੋੜ੍ਹੀ ਦੇਰ ਦੇ ਵਿੱਚ ਤੁਹਾਨੂੰ ਲਿਆ ਕੇ ਦਿੰਦੀ ਹਾਂ। ਇਸ ਤਰੀਕੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਜੇਕਰ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਹਾਈਪ ਵਾਲਾ ਬਟਨ ਵੀ ਜ਼ਰੂਰ ਦਬਾ ਦੇਣਾ। Una altra cosa, vorrei un'informazione. ਜੇ ਤੁਸੀਂ ਹੋਰ ਕੋਈ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਵਾਲੀ ਲਾਈਨ ਯੂਜ਼ ਕਰ ਸਕਦੇ ਹੋ। ਇੱਕ ਗੱਲ ਹੋਰ, ਮੈਨੂੰ ਕੁਝ ਜਾਣਕਾਰੀ ਚਾਹੀਦੀ ਹੈ।
ਜਿਵੇਂ ਕਿ come posso controllare la pressione sanguigna? Sanguigna. Pressione sanguigna ਕੀ ਹੁੰਦਾ ਹੈ? ਬਲੱਡ ਪ੍ਰੈਸ਼ਰ। ਮੈਂ ਆਪਣਾ ਬਲੱਡ ਪ੍ਰੈਸ਼ਰ ਕਿੱਦਾਂ ਕੰਟਰੋਲ ਕਰ ਸਕਦਾ ਹਾਂ? Con la dieta, ਮਤਲਬ ਡਾਈਟ ਦੇ ਨਾਲ। È importante mangiare cibi sani। ਜ਼ਰੂਰੀ ਹੈ ਕਿ ਜਿਹੜਾ ਹੈਲਦੀ ਫੂਡ ਖਾਇਆ ਜਾਵੇ, ਮਤਲਬ ਸਿਹਤਮੰਦ ਭੋਜਨ ਖਾਣਾ ਜ਼ਰੂਰੀ ਆ। ਇਸ ਨੂੰ ਤੁਸੀਂ ਉਸ ਤਰੀਕੇ ਦੇ ਨਾਲ ਕੰਟਰੋਲ ਕਰ ਸਕਦੇ ਹੋ। Vuoi sapere quali cibi sono migliori? ਤੁਸੀਂ ਜਾਣਨਾ ਚਾਹੋਗੇ ਕਿ ਕਿਹੜੇ-ਕਿਹੜੇ ਭੋਜਨ ਹੈ ਜਿਹੜੇ ਉਹ ਵਧੀਆ ਨੇ ਕੰਟਰੋਲ ਕਰਨ ਦੇ ਲਈ pressione sanguigna। Pressione sanguigna ਨੂੰ ਕਿੱਦਾਂ ਤੁਸੀਂ ਫੂਡ ਦੇ ਨਾਲ ਕੰਟਰੋਲ ਕਰ ਸਕਦੇ ਹੋ? Sì, certo, mi dica per favore, perché mia pressione è sempre alta, ਜਾਂ rimane sempre alta, ਹਮੇਸ਼ਾ ਉੱਚਾ ਰਹਿੰਦਾ ਹੈ। La verdura e la frutta, ਠੀਕ ਹੈ, ਵੀ ਤੁਸੀਂ ਫਰੂਟ ਅਤੇ ਵੈਜੀਟੇਬਲਸ ਯਾਨੀ ਕਿ ਸਬਜ਼ੀਆਂ ਦੇ ਨਾਲ ਇਸ ਨੂੰ ਕੰਟਰੋਲ 'ਚ ਕਰ ਸਕਦੇ ਹੋ। ਓਕੇ, ਇਸ ਤੋਂ ਬਾਅਦ ਹੋ ਸਕਦਾ ਹੈ ਕਿ ਹਾਂ, ਅਗਲਾ ਤੁਹਾਨੂੰ ਹੋਰ ਵੀ ਸਲਾਹ ਦੇਵੇ, ਪਰ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਤੇ ਲਾਸਟ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ grazie mille e arrivederci, ਜੇ ਤੁਸੀਂ ਫਾਰਮਲ ਤਰੀਕੇ ਦੇ ਨਾਲ ਗੱਲ ਕਰਨਾ ਚਾਹੁੰਦੇ ਹੋ। ਅਦਰਵਾਈਜ਼ ਤੁਸੀਂ ciao ਵੀ ਕਹਿ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਹੋਰ ਇਦਾਂ ਦੀਆਂ ਵੀਡੀਓਜ਼ ਦੇਖਣ ਦੇ ਲਈ। ਧੰਨਵਾਦ, ਮਿਲਦੇ ਕਿਸੇ ਹੋਰ ਵੀਡੀਓ ਦੇ ਵਿੱਚ। ਜਦ ਤੱਕ ਦੇ ਲਈ ਸਭ ਨੂੰ ਸਤਿ ਸ਼੍ਰੀ ਅਕਾਲ ਜੀ।